ਮੇਰਾ ਮੰਨਣਾ ਵਾ ਕਿ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਲਿਆਂਦੀ, ਸ਼ਾਇਦ ਦਿੱਲੀ ਦਾ ਦਬਾਅ ਸੀ ਜਾਂ ਦਿੱਲੀ ਵਾਲੇ ਚਾਹੁੰਦੇ ਸੀ, ਪਰ ਜੋ ਵੀ ਆ, ਜਿਸ ਤਰੀਕੇ ਨਾਲ ਲੈਂਡ ਪੂਲਿੰਗ ਨੀਤੀ ਲਿਆਂਦੀ, ਜਿਸ ਤਰੀਕੇ ਨਾਲ ਉਹਨੂੰ ਜਸਟੀਫਾਈ ਕੀਤਾ, ਜਿਸ ਤਰੀਕੇ ਨਾਲ ਉਹਦੇ 'ਚ ਸੋਧਾਂ ਹੋਈਆਂ ਔਰ ਫਿਰ ਲੋਕਾਂ ਦੇ ਦਬਾਅ ਥੱਲੇ ਯੂ ਟਰਨ ਲੈ ਕੇ ਉਹਨੂੰ ਵਾਪਸ ਲੈਣਾ ਪਿਆ, ਇਹਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ, ਭਗਵੰਤ ਮਾਨ ਸਰਕਾਰ ਤੇ ਬਹੁਤ ਗਹਿਰਾ ਅਸਰ ਪਊਗਾ। ਜਿਵੇਂ ਭਾਜਪਾ ਨੇ 2020 ਦੇ ਵਿੱਚ ਖੇਤੀ ਬਿੱਲ ਲਿਆਂਦੇ ਸੀ, ਸਾਲ ਉਹਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਸਾਲ ਸੰਘਰਸ਼ ਚੱਲਿਆ, ਸਾਲ ਸਵਾ ਸਾਲ ਸੰਘਰਸ਼ ਚੱਲਿਆ, ਜਿਵੇਂ ਉਹਨਾਂ ਨੂੰ ਉਦੋਂ ਵਾਪਸ ਲੈਣੀ ਪਈ ਸੀ, ਉਸੇ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਨੂੰ ਨੀਤੀ ਵਾਪਸ ਲੈਣੀ ਪੈਣੀ ਆ। ਜਿਵੇਂ ਖੇਤੀ ਬਿੱਲਾਂ ਦਾ ਅੱਜ ਵੀ ਭਾਜਪਾ ਸਰਕਾਰ ਦੇ ਉੱਤੇ, ਭਾਜਪਾ ਪਾਰਟੀ ਤੇ ਅਸਰ ਆ, ਉਸੇ ਤਰ੍ਹਾਂ ਇੱਕ ਜਿਹੜਾ ਲੈਂਡ ਪੂਲਿੰਗ ਨੀਤੀ ਆ, ਇਹਦਾ ਅਸਰ ਆਮ ਆਦਮੀ ਪਾਰਟੀ, ਭਗਵੰਤ ਮਾਨ ਸਰਕਾਰ ਤੇ ਰਹੇਗਾ। ਸ਼ਾਇਦ 2027 ਦੇ ਵਿੱਚ ਉਹਨਾਂ ਨੂੰ ਖਮਿਆਜ਼ਾ ਵੀ ਭੁਗਤਣਾ ਪੈ ਸਕਦਾ। ਅੱਜ ਵੀ ਭਾਜਪਾ ਨੂੰ ਪਿੰਡਾਂ ਦੇ ਲੋਕ, 4 ਸਾਲ ਹੋ ਗਏ ਉਸ ਨੀਤੀ ਨੂੰ ਵਾਪਸ ਲਿਆ ਹੋਇਆ, ਖੇਤੀ ਬਿੱਲਾਂ ਨੂੰ ਵਾਪਸ ਲਿਆ ਹੋਇਆ, ਅੱਜ ਵੀ ਲੋਕੀ ਉਹਨੂੰ ਐਕਸੈਪਟ ਨਹੀਂ ਕਰ ਰਹੇ। ਆਬਵੀਅਸਲੀ ਇਹਦਾ ਫਾਇਦਾ ਜਿਹੜਾ ਵਾ ਉਹ ਭਾਜਪਾ ਨੂੰ ਥੋੜਾ ਬਹੁਤ ਹੋਵੇਗਾ ਕਿ ਉਹ ਭਾਜਪਾ ਦੇ ਖਿਲਾਫ ਗੁੱਸਾ ਥੋੜਾ ਜਿਹਾ ਘਟੂਗਾ। ਕਾਂਗਰਸ ਨੂੰ ਇਹਦਾ ਫਾਇਦਾ ਹੋ ਸਕਦਾ ਵਾ, ਪਰ ਆਪਾਂ ਵੇਖਿਆ ਹੀ ਹੈ, ਜਿਵੇਂ ਸਾਡੇ ਕਾਲਰਸ ਨੇ ਵੀ ਕਿਹਾ ਵਾ ਕਿ ਕਾਂਗਰਸ ਦੇ ਲੀਡਰ ਆਪਸ ਦੇ ਵਿੱਚ ਹੀ ਬਹੁਤ ਜ਼ਿਆਦਾ ਲੜ ਰਹੇ ਆ। ਇਹਦਾ ਇੱਕ ਹੋਰ ਅਸਰ ਜਿਹੜਾ ਵਾ ਉਹ ਕਿਸਾਨ ਜਥੇਬੰਦੀਆਂ ਤੇ ਜ਼ਰੂਰ ਹੋਊਗਾ। 2021 ਤੋਂ ਬਾਅਦ ਕਿਸਾਨ ਜਥੇਬੰਦੀਆਂ ਖੇਰੂ ਖੇਰੂ ਹੋ ਗਈਆਂ। ਕੁਝ ਨੇ ਚੋਣਾਂ ਲੜੀਆਂ, ਕੁਝ ਚੋਣਾਂ ਦੇ ਖਿਲਾਫ ਸਨ, ਕੁਝ ਸੰਘਰਸ਼ ਨੂੰ ਜਾਰੀ ਰੱਖਣਾ ਚਾਹੁੰਦੀਆਂ ਸੀ। ਇੱਕ ਨਵਾਂ ਮੌਕਾ ਵਾ ਉਹਨਾਂ ਸਾਰਿਆਂ ਨੂੰ ਫਿਰ ਇਕੱਠੇ ਇੱਕ ਪਲੇਟਫਾਰਮ ਤੇ ਆਉਣ ਦਾ। ਇਕੱਠੇ ਸਿਰਫ ਇੱਕ ਪਲੇਟਫਾਰਮ ਤੇ ਆ ਕੇ ਪ੍ਰੈਸ਼ਰ ਗਰੁੱਪ ਬਣਾਉਣ ਦਾ ਹੀ ਮੌਕਾ ਨਹੀਂ, ਉਸ ਤੋਂ ਇਲਾਵਾ ਜੇ ਉਹ ਚਾਹਣ ਤੇ ਉਹ ਕਿਸੇ ਨਾ ਕਿਸੇ ਸਿਆਸੀ ਆਊਟਫਿਟ ਵੀ ਬਣਾ ਸਕਦੀਆਂ ਵਾ, ਉਹਨੂੰ ਵੀ ਖੜੀ ਕਰ ਸਕਦੀਆਂ ਵਾ। ਪਹਿਲਾਂ ਕਿਉਂਕਿ ਉਹ ਇਕੱਠੀਆਂ ਨਹੀਂ ਸੀ, ਸਿਆਸੀ ਜਮਾਤ, ਸਿਆਸੀ ਜਥੇਬੰਦੀ ਨਹੀਂ ਬਣ ਸਕੀ, ਲੇਕਿਨ ਹੁਣ ਇੱਕ ਨਵਾਂ ਮੌਕਾ ਵਾ। ਸੋ ਇੱਕ ਤਰੀਕੇ ਨਾਲ ਦੁਬਾਰਾ ਕਿਸਾਨ ਜਥੇਬੰਦੀਆਂ ਦੀ ਐਕਸੈਪਟੇਬਿਲਿਟੀ ਲੋਕਾਂ ਦੇ ਵਿੱਚ ਆਈ ਹੈ। ਹੁਣ ਦੋ ਮਸਲੇ ਹੋਰ ਹੈ ਜਿਨ੍ਹਾਂ ਤੇ ਮੈਂ ਗੱਲ ਕਰਨੀ ਚਾਹੁੰਦਾ। ਮੇਰੇ ਹਿਸਾਬ ਦੇ ਨਾਲ ਇਹ ਬਹੁਤ ਵੱਡੀ ਪਾਲਿਸੀ ਸੀ, 65,000 66,000 ਏਕੜ ਜ਼ਮੀਨ ਲੈਣੀ ਸੀ, ਹਥਿਆਉਣੀ ਸੀ, ਵਿਰੋਧੀ ਧਿਰ ਤੇ ਕਹਿ ਰਹੇ ਆ ਉਹਨੂੰ ਖੋਹਣਾ ਸੀ ਲੋਕਾਂ ਤੋਂ। ਬਹੁਤ ਵੱਡੀ ਪਾਲਿਸੀ ਸੀ, ਇਹਨੂੰ ਰਿਵਰਸ ਕੀਤਾ ਗਿਆ। ਇਹ ਲਿਆਂਦੀ ਕਿਹਨੇ ਪਾਲਿਸੀ? ਜਿਹਨੇ ਵੀ ਪਾਲਿਸੀ, ਜਿਹੜਾ ਵੀ ਇਹਦਾ ਆਰਕੀਟੈਕਟ ਸੀ, ਕਰਤਾ ਧਰਤਾ ਸੀ, ਇਹਦਾ ਬਣਾਉਣ ਵਾਲਾ ਸੀ, ਇਹਦਾ ਇੰਟਰੋਡਿਊਸ ਕਰਨ ਵਾਲਾ ਸੀ, ਉਹਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ। ਜੇ ਕੋਈ ਮੰਤਰੀ ਸੀ ਉਹ ਅਸਤੀਫਾ ਦੇਵੇ, ਜੇ ਮੁੱਖ ਮੰਤਰੀ ਦੀ ਆਪਣੀ ਸਕੀਮ ਸੀ ਉਹ ਅਸਤੀਫਾ ਦੇਵੇ, ਜਾਂ ਮੁੱਖ ਮੰਤਰੀ ਆਇਡੈਂਟੀਫਾਈ ਕਰਨ ਵੀ ਆਹ ਬੰਦਾ ਜ਼ਿੰਮੇਵਾਰ ਸੀ, ਉਹਦੀ ਹਿਸ ਹੈਡ should role. ਔਰ ਜੇ ਮੁੱਖ ਮੰਤਰੀ ਆਪ ਜ਼ਿੰਮੇਵਾਰ ਸਨ, ਵੈਸੇ ਤੇ ਨੈਤਿਕਤਾ ਦੇ ਆਧਾਰ ਤੇ ਖੁਦ ਉਹਨਾਂ ਨੂੰ ਜ਼ਿੰਮੇਵਾਰੀ ਲੈ ਕੇ ਲੋਕਾਂ ਤੋਂ, ਜੇ ਰਿਜ਼ਾਈਨ ਨਹੀਂ ਕਰਨਾ ਤੇ ਐਟਲੀਸਟ ਲੋਕਾਂ ਤੋਂ ਮੁਆਫੀ ਮੰਗਣੀ ਬਣਦੀ ਹੈ। ਇਹਨੂੰ ਜਸਟੀਫਾਈ ਕਰਨਾ ਜੀ ਤੁਸੀਂ ਇਹਦੇ ਖਿਲਾਫ ਸੀ, ਅਸੀਂ ਵਾਪਸ ਲੈ ਲਈ, ਇਹ ਨਹੀਂ ਗੱਲ ਬਣਦੀ। ਕਹੋ ਜੀ ਸਾਥੋਂ ਭੁੱਲ ਹੋ ਗਈ, ਤੁਹਾਨੂੰ ਇਹ ਮਨਜ਼ੂਰ ਨਹੀਂ ਸੀ, ਅਸੀਂ ਫਿਰ ਵੀ ਲੈ ਕੇ ਆਏ, ਫਿਰ ਵੀ ਇਹਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼, ਉਹਦੇ ਲਈ ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਜਿੰਨਾ ਚਿਰ ਤੱਕ ਇਹ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਗੱਲ ਨਹੀਂ ਕਹੀ ਜਾਂਦੀ, ਲੋਕੀ ਤੁਹਾਡੇ ਜਿਹੜਾ ਐਕਸਪਲੇਨੇਸ਼ਨ ਹੈ ਉਹਨੂੰ ਸਵੀਕਾਰ ਨਹੀਂ ਕਰਨਗੇ। ਹੁਣ ਮੈਂ ਇੱਕ ਗੱਲ ਅਖੀਰ ਦੇ ਵਿੱਚ ਗੱਲ ਹੋਰ ਕਹਿਣੀ ਚਾਹੁੰਦਾ ਕਿ ਇਹ ਮਸਲਾ ਜਿਹੜਾ ਵਾ ਇਹ ਵਿਗੜਿਆ ਕਿਉਂ? ਵਿਗੜਿਆ ਇਸ ਕਰਕੇ ਕਿ ਅਸੀਂ due process of law follow ਨਹੀਂ ਕੀਤਾ। ਨਵੀਂ ਨੀਤੀ ਆਉਂਦੀ ਆ, ਉਹਦੇ ਤੇ ਅਫਸਰਾਂ ਦੀ ਇੱਕ ਕਮੇਟੀ ਬਣਾਈ ਜਾਂਦੀ ਆ, ਅਫਸਰ ਆਪਣੀ ਰਿਪੋਰਟ ਸਬਮਿਟ ਕਰਦੇ ਆ। ਉਹ ਰਿਪੋਰਟ ਜਿਹੜੀ ਆ ਉਹ ਜਿਹੜਾ ਵੀ ਮੰਤਰੀ ਹੈ, ਸੰਬੰਧਿਤ ਮੰਤਰੀ ਆ ਜਾਂ ਮੁੱਖ ਮੰਤਰੀ ਆ ਜਾਂ ਜੋ ਵੀ ਆ, ਮੰਤਰੀਆਂ ਦੀ ਕਮੇਟੀ ਬਣਦੀ ਆ, ਉੱਥੇ ਉਹ ਡਿਸਕਸ ਹੁੰਦਾ ਵਾ। ਫਿਰ ਉਹਨੂੰ ਵਿਧਾਨ ਸਭਾ ਦੇ ਵਿੱਚ ਲੈ ਕੇ ਆਉਣਾ ਚਾਹੀਦਾ ਵਾ, ਵਿਧਾਨ ਸਭਾ ਦੇ ਵਿੱਚ ਉਹਨੂੰ ਪੇਸ਼ ਕੀਤਾ ਜਾਵੇ, ਉੱਥੇ ਡਿਬੇਟ ਹੋਵੇ, ਫਿਰ ਇੱਕ ਵਿਧਾਨ ਸਭਾ ਦੀ ਕਮੇਟੀ ਗਠਨ ਕੀਤੀ ਜਾਵੇ, ਉਹ ਉਹਦੇ ਤੇ ਆਪਣੀ ਰਿਪੋਰਟ ਸਿਫਾਰਿਸ਼, ਰਿਪੋਰਟ ਜਿਹੜੀ ਆ ਇੱਕ ਸਿਫਾਰਿਸ਼ਾਂ ਦੇਵੇ, ਸਿਫਾਰਿਸ਼ ਜਿਹੜੀ ਆ ਸਰਕਾਰ ਨੂੰ ਪੇਸ਼ ਕਰੇ ਔਰ ਫਿਰ ਉਹ ਜਿਹੜੀ ਚੀਜ਼ ਆ ਉਹ ਕੈਬਨਿਟ ਦੇ ਵਿੱਚ ਲਿਆਉਣੀ ਚਾਹੀਦੀ ਹੈ। ਨਾਲ ਨਾਲ ਐਮਐਲਏਜ਼ ਨੂੰ ਉਹ ਪਾਲਿਸੀ ਦੀ ਇੱਕ ਕਾਪੀ ਦੇ ਕੇ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਲੋਕਾਂ ਤੋਂ ਫੀਡਬੈਕ ਲਓ। ਇਹ ਸਾਰੀ ਫੀਡਬੈਕ ਜਿਹੜੀ ਆ ਇਹ ਕੈਬਨਿਟ ਦੇ ਕੋਲ ਆਵੇ ਤੇ ਫਿਰ ਨੀਤੀ ਜਿਹੜੀ ਆ ਉਹ ਲਿਆਉਣੀ ਚਾਹੀਦੀ ਹੈ। ਜਦੋਂ ਤੁਸੀਂ ਸਟੇਕ ਹੋਲਡਰਸ ਨੂੰ ਕੌਨਫੀਡੈਂਸ ਦੇ ਵਿੱਚ ਨਹੀਂ ਲੈਂਦੇ, ਉਹਨਾਂ ਦੀ ਰਾਏ ਨਹੀਂ ਲੈਂਦੇ, ਉਹਨਾਂ ਦੀ ਰਜ਼ਾ ਨਹੀਂ ਲੈਂਦੇ, ਤੇ ਫਿਰ ਇਹੋ ਹੀ ਹੁੰਦਾ ਵਾ ਜੋ ਭਾਜਪਾ ਨਾਲ ਕਿਸਾਨੀ ਬਿੱਲਾਂ ਤੇ ਹੋਇਆ ਸੀ ਔਰ ਆਮ ਆਦਮੀ ਪਾਰਟੀ ਨਾਲ ਲੈਂਡ ਪੂਲਿੰਗ ਨੀਤੀ ਤੇ ਹੋਇਆ। ਔਰ ਇਹਦਾ ਮੇਰਾ ਖਿਆਲ ਆ ਕਿ ਬਹੁਤ ਗਹਿਰਾ ਅਸਰ ਆਮ ਆਦਮੀ ਪਾਰਟੀ ਤੇ, ਇਹਦਾ ਖਮਿਆਜ਼ਾ ਆਮ ਆਦਮੀ ਪਾਰਟੀ ਨੂੰ ਡੈਫੀਨਿਟਲੀ ਭੁਗਤਣਾ ਪਊਗਾ, ਅਨਲੈਸ ਉਹ ਬਿਲਕੁਲ ਮਾਫੀ ਮੰਗ ਕੇ ਦੇ ਕਮ ਕਲੀਨ ਔਰ ਕੋਈ ਕਿਸਾਨਾਂ ਵਾਸਤੇ ਇਹੋ ਜਿਹੇ ਕਦਮ ਚੁੱਕਣ ਜਿਨ੍ਹਾਂ ਨਾਲ ਵਾਕਈ ਕਿਸਾਨਾਂ ਨੂੰ ਲੱਗੇ ਕਿ ਇਹਨਾਂ ਤੋਂ ਭੁੱਲ ਹੋ ਗਈ ਸੀ ਔਰ ਹੁਣ ਇਹ ਸਾਡੇ ਹਿੱਤਾਂ ਦੇ ਵਿੱਚ ਨੇ, ਸਾਡੇ ਹਿੱਤਾਂ ਦੀ ਗੱਲ ਕਰਦੇ ਆ, ਸਾਡੇ ਹੱਕਾਂ ਦੀ ਗੱਲ ਕਰਦੇ ਆ, ਔਰ ਤਦ ਭਾਵੇਂ ਇਹਨਾਂ ਦੇ ਨਾਲ ਲੋਕੀ ਚੱਲ ਸਕਣ। ਓਨਾ ਚਿਰ ਤੱਕ ਲੋਕੀ ਇਹਨਾਂ ਨੂੰ ਸਵੀਕਾਰ ਨਹੀਂ ਕਰਨਗੇ, ਇਹ ਮੇਰਾ ਮੰਨਣਾ ਵਾ।